ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਠੀਕ ਠਾਕ ਆ? ਅਸੀਂ ਵੀ ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਅੱਜ ਘਰ ਵਿੱਚ ਹੀ ਅਸੀਂ ਸਾਫ਼ ਸਫਾਈਆਂ ਕਰਨ ਡਏ ਆ।
ਪੂਰੀ ਘਰ ਦੀ ਸਫਾਈ ਦੁਬਾਰਾ।
ਪੂਰੇ ਘਰ ਦੀ ਸਫਾਈ ਫੁੱਲ ਟਾਈਮ ਦੋਵੇਂ ਜੀ ਅਸੀਂ ਲੱਗੇ ਹੋਏ ਆ ਜੀ। ਤੇ ਬੱਚਾ ਪਾਰਟੀ ਉੱਥੇ ਪੜ੍ਹ ਰਹੇ ਨੇ, ਕੱਲ੍ਹ ਪੇਪਰ ਹੈ।
ਆਹ ਕੂਲਰ ਦੀ ਸਫਾਈ ਕੀਤੀ ਹੈ, ਅੱਗੇ ਕੰਮ ਆਉਣਾ।
ਤਰਨਪ੍ਰੀਤ ਸਿੰਘ। ਤੇ ਆਹ ਕੂਲਰ ਦੀ ਥੋੜ੍ਹੀ ਸਫਾਈ ਕੀਤੀ ਹੈ, ਥੋੜ੍ਹੀ ਨਹੀਂ, ਮਤਲਬ ਬਹੁਤ ਕੀਤੀ ਇਹਦੀ।
ਏਸੀ ਚੱਲ ਪੈਂਦੇ, ਪਰ ਇੱਕ ਮਹੀਨਾ ਇਹਨੂੰ ਵਰਤਾਂਗੇ ਪਹਿਲਾਂ। ਹਾਂ। ਇਹਦੇ ਵੀ ਵਿਚਾਰੇ ਦੇ ਪੈਸੇ ਲਾਏ ਆ।
ਅਜੇ ਤੇ ਅਸੀਂ ਸਟੋਰ ਦੇ ਵਿੱਚ ਹੀ ਆ।
ਅਜੇ ਇੱਕ ਕਮਰਾ ਹੀ ਹੋਇਆ ਵਾ।
ਅਜੇ ਇੱਕੋ ਹੀ ਕਮਰਾ ਆਇਆ, ਸਵੇਰ ਦੇ ਲੱਗੇ ਆ ਜੀ। ਵੀ ਬਾਹਰ ਧੁੱਪ ਚੜ੍ਹੀ ਹੈ ਕਾਫੀ ਜ਼ਿਆਦਾ। ਤੇ ਗੱਦੇ ਸੁੱਕਣੇ ਪਾਏ ਬਾਹਰ। ਦੇਖੋ ਕਿੱਦਾਂ ਖਲਾਰਾ ਪਾ ਕੇ ਬੈਠੇ ਆ ਅਸੀਂ ਤੇ।
ਛੱਡੋ ਕੱਪੜਾ।
ਫੜੋ ਕੱਪੜਾ।
ਆਹ ਲਾਈਟਾਂ ਛੱਡੋ।
ਰਗੜੋ ਰਗੜੋ ਇਹਨਾਂ ਨੂੰ। ਲਾਈਟ ਕਾ ਛੱਡਣੀ, ਲਾਈਟ ਤੇ ਆਈ ਨਹੀਂ। ਟਾਈਮ 1:15 ਹੋ ਗਿਆ ਸਾਨੂੰ। ਰੋਟੀ ਪਾਣੀ ਖਾ ਕੇ ਫੇਰ ਲੱਗ ਗਏ ਸੀ ਅਸੀਂ। ਵਧੀਆ, ਸ਼ਾਮਾਂ ਤੱਕ ਕੰਮ ਹੀ ਕਰਾਂਗੇ ਅਸੀਂ ਯਾਰ, ਹਨਾ?
ਮਜ਼ੇ ਮਜ਼ੇ ਕਰਨਾ ਹੀ ਹੌਲੀ ਹੌਲੀ।
ਮਜ਼ੇ ਮਜ਼ੇ ਹੌਲੀ ਹੌਲੀ ਬਸ ਲੱਗੇ ਰਹਿਣਾ ਤੇ।
2 ਘੰਟੇ, ਹੁਣ 2 ਘੰਟੇ ਤੁਸੀਂ ਬਹਿ ਜਾਓ ਤੇ ਮੈਂ ਸ਼ਾਮ ਦੀ ਰੋਟੀ ਦਾ ਕਰ ਲੈਣਾ।
ਆਹ, ਮੈਂ 2 ਘੰਟੇ ਬਹਿ ਜਾਣਾ, ਰੈਸਟ ਕਰ ਲੈਣਾ, ਤੁਸੀਂ।
ਮੈਂ ਰੋਟੀ ਪਾਣੀ ਬਣਾ ਲੈਣਾ ਤੁਹਾਡੇ ਵਾਸਤੇ, ਫੇਰ ਮੈਨੂੰ ਰੈਸਟ ਨਹੀਂ ਹੈਗੀ।
ਨਹੀਂ, ਠੀਕ ਹੈ, ਤੁਸੀਂ ਯੰਗ ਹੈ ਨਾ ਅਜੇ।
ਮੈਂ ਯੰਗ ਵਾਂ ਤੇ ਤੁਹਾਨੂੰ ਜੰਗ ਲੱਗ ਗਿਆ।
ਆਹੋ, ਇਹ ਕਿੱਦਾਂ ਖਲਾਰਾ ਪਾਇਆ ਹੈ। ਅਸੀਂ ਤਾਂ ਸਾਫ਼ ਸਫਾਈਆਂ ਕਰਨ ਡਏ ਤੇ ਵਿੱਚ ਹੀ ਉਹ PNG ਵਾਲੇ ਆ ਗਏ, PNG Gujarat pipeline ਵਾਲੇ। ਉਹ ਵੀ ਅਜੇ ਆ ਕੇ ਉਹਨਾਂ ਨੇ ਸਿਰ ਖਾਣਾ ਤੇ ਉਹਨਾਂ ਨੇ ਵੀ ਕਹਿੰਦੇ ਆਉਂਦੇ ਆ। ਦੋ ਸਾਡੇ ਲਾਗੇ ਗੁਆਂਢੀ, ਉਹਨਾਂ ਦੇ ਘਰ ਕਰਨ ਡਏ ਨੇ ਕੰਮ ਉਹ। ਬਸ ਸਾਡੇ ਘਰ ਜੀ। ਆਹ ਜੀ ਗੈਸ ਪਾਈਪ ਲਾਈਨ ਪੈ ਗਈ ਹੈ ਜੀ ਸਾਡੇ ਘਰ ਨੂੰ, ਤੇ ਇਹ ਇਹਦਾ ਲੱਗ ਗਿਆ ਮੀਟਰ PNG।
ਸ਼ੁਕਰ ਆ ਮਹਾਰਾਜ ਦਾ, ਲੱਗ ਗਈ ਸਾਈਡ ਤੇ।
ਆਹੋ, ਵੀ ਇਹ ਹੈ ਕਿ ਚਲੋ ਇੱਥੋਂ ਬਾਹਰ ਬਾਹਰ ਹੀ ਹੈ ਨਾ ਸਿਸਟਮ ਬਣ ਗਿਆ। ਟਾਈਲਾਂ ਟੂਲਾਂ ਅਸੀਂ ਨਹੀਂ ਲਾਈਆਂ, ਕਿਉਂਕਿ ਟਾਈਲਾਂ ਟੂਲਾਂ ਲਵਾਉਣ ਲੱਗੇ ਸੀ ਤੇ ਪਤਾ ਨਹੀਂ ਕੀ ਰੱਬ ਨੇ, ਮਾਲਕ ਨੇ ਮਿਹਰ ਕਰਤੀ ਵੀ ਨਾ ਲਾਓ ਅਜੇ। ਤੇ ਇਹ PNG gas ਭਾਜੀ ਦੱਸ ਕੇ ਗਏ ਨੇ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ। ਜਿਸ ਤਰ੍ਹਾਂ ਇਹ ਸਾਡੇ ਪਿੰਡ ਬਾਬਾ ਮਿੱਢ ਦੇ ਨਾਂ ਤੇ ਜੀ ਹਰ ਸਾਲ ਕਬੱਡੀ ਟੂਰਨਾਮੈਂਟ ਲੱਗਦਾ ਜੀ। ਤੇ ਜਦੋਂ ਸਾਡੇ ਪਿੰਡ ਦੀ ਸ਼ੁਰੂਆਤ ਹੁੰਦੀ ਹੈ, ਗਰਾਊਂਡ ਦੇ ਵਿੱਚ ਲੱਗਦਾ। ਤੇ ਤੁਹਾਨੂੰ ਦਿਖਾਉਂਦੇ ਆ ਜੀ ਕਿਸ ਤਰ੍ਹਾਂ ਦਾ ਅੱਗੇ ਪ੍ਰੋਗਰਾਮ ਹੈ। ਇੱਧਰਲੇ ਪਾਸੇ ਲੰਗਰ ਦੀ ਸੇਵਾ ਹੋ ਰਹੀ ਹੈ, ਦਾਲ, ਸਬਜ਼ੀ, ਰੋਟੀ, ਜੋ ਮਰਜ਼ੀ ਛਕੋ। ਇਹ ਬਾਬੇ ਮਿੱਢ ਦੀ ਜਗ੍ਹਾ ਹੈ ਜੀ।
ਦੇਖੋ ਜੀ, ਕਿਆ ਬਾਤ ਆ ਵੀ, ਟਿੱਕੀਆਂ, ਬਰਗਰ, ਇੱਧਰ ਜਲੇਬਾਂ ਜਲੂਬਾਂ ਜੋ ਵੀ ਸਾਰਾ ਕੁਛ। ਬਾਬਾ ਮਿਹਰ ਸਪੋਰਟਸ ਕਲੱਬ ਮਾੜੀ ਬੁੱਚਿਆਂ। ਅੱਜ ਇੱਕ ਲੱਗਾ ਵਾ ਤੇ 2-4 ਦਿਨ ਬਾਅਦ ਫੇਰ ਲੱਗਣਾ ਇੱਕ, ਜਦੋਂ ਕਾਫੀ ਦੁਕਾਨਾਂ ਦਕੂਨਾਂ ਕਾਫੀ ਹੈ ਜੀ ਇੱਥੇ। ਮਿੱਕੀ ਮਾਊਸ ਲੈ ਵੀ। ਬੱਚਿਆਂ ਦੇ ਝੂਲੇ, ਪਿੰਡ ਮਾੜੀ ਬੁੱਚਿਆਂ, ਜ਼ਿਲ੍ਹਾ ਗੁਰਦਾਸਪੁਰ। ਕਬੱਡੀ ਟੂਰਨਾਮੈਂਟ ਹੁੰਦਾ ਜੀ ਇਹ, ਕੁਸ਼ਤੀਆਂ, ਕਬੱਡੀ। ਕਾਫੀ ਦੂਰੋਂ ਦੂਰੋਂ ਵੀਰ ਆਉਂਦੇ ਨੇ ਕਬੱਡੀ ਕਰਨ ਵਾਸਤੇ।
ਰੇਡ ਪਾਉਂਦਾ ਈ ਆਹ ਮੁੰਡਾ ਮੇਰੇ ਵੀਰੋ, ਐਸ ਵੇਲੇ ਘੁੱਗੀ ਮਾੜੀ ਪੰਨਵਾਂ ਵਾਲਾ ਆ ਗਿਆ ਹੈ। ਚੱਲ ਫਿਰ ਘੁੱਗੀ ਸਿਆਂ, ਪਾ ਦੇ ਕਬੱਡੀ ਨੌਜਵਾਨਾ ਖੇਡ ਮੈਦਾਨ ਦੇ ਵਿੱਚ। ਮਾੜੀ ਪੰਨਵਾਂ ਵਾਲਾ ਘੁੱਗੀ ਰੇਡ ਪਾ ਰਿਹਾ ਹੈ ਕਿ ਰੇਡ ਕਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ, ਜੇ ਪਿੰਡ ਵਿੱਚ ਪਾਟ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉਹਨਾਂ ਦੇ ਪਰਿੰਦੇ ਫਿਰ ਘੇਰ ਫੜਦੀ। ਸੋਹਣੀ ਖੇਡ ਕਬੱਡੀ ਜਹਾਨ ਵਾਲਾ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ। ਆਓ ਸਾਹਮਣੇ ਅਮਰਤਾ ਲੋਪੋਕੇ ਦੀ ਧਰਤੀ ਦਾ, ਜਿਹੜਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਇਹ ਅਮਰਤਾ ਹੈ, ਆਹ ਨਿਰਮਲ ਦੁਨੀਆ ਜਾਣਦੀ ਹੈ, ਪਰ ਆਹ ਨੌਜਵਾਨ ਸੀ ਲੋਪੋਕੇ ਵਾਲਾ ਅਮਰਤ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਕੇ ਇੱਕ ਅੰਕ ਦਾ ਵਾਧਾ ਕਰ ਗਿਆ ਮੇਰੇ ਵੀਰੋ। ਅਗਲੀ ਰੇਡ ਲੱਕੀ ਹਰਦੁਆਰ ਦੀ ਧਰਤੀ ਦਾ, ਤਿਆਰ ਬਰ ਤਿਆਰ ਰਮਨ ਕਲੇਰ ਰਹਿੰਦਾ ਉਹ ਮਾਣ ਕਰਦਾ ਮੁੰਡੇ ਨੇ ਮੇਰੇ ਵੀਰੋ। ਆਹ ਚਾਰ ਜਾਫੀ
ਭੇਜੇ ਨੇ। ਲਓ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਫਿਰ ਤਗੜੇ ਜੱਫੇ ਦੀ ਗੱਲ ਹੋ ਰਹੀ ਹੈ। ਏ ਓ ਬੱਲੇ ਬੱਲੇ ਬੱਲੇ।
ਪਿਆਰ ਨਾਲ, ਪਿਆਰ ਨਾਲ।
ਲੈ ਵੀ, ਕੋਈ ਨਹੀਂ, ਕੋਈ ਨਹੀਂ ਹੋਇਆ ਵੀਰ ਜੀ।
ਭਲਵਾਨਾ।
ਕੁਝ ਨਹੀਂ ਹੋਇਆ ਵੀਰ ਜੀ, ਕੋਈ ਨਹੀਂ ਹੋਇਆ।
ਕਰਨਾ ਯਾਰ, ਕਬੱਡੀ ਹੈ, ਇਹ ਕਬੱਡੀ ਹੈ, ਇਹਦੇ ਤੇ ਬਾਜ਼ੀਆਂ ਬੂਜ਼ੀਆਂ ਪੈਣੀਆਂ, ਧੱਕੇ ਹੀ ਪੈਣੇ ਆ, ਫੁੱਲ ਤਾਂ ਪੈਣੇ ਨਹੀਂ ਮੇਰਾ ਵੀਰ। ਇਹ ਕਬੱਡੀ ਹੈ, ਕੋਈ ਨਹੀਂ, ਪਰ ਪਿਆਰ ਨਾਲ ਖੇਡੋ, ਪਿਆਰ ਦੀ ਖੇਡ ਹੈ, ਪਰ ਪਿਆਰ ਨਾਲ ਖੇਡੀਏ। ਪਿਆਰ ਵੀ ਏਦਾਂ ਦਾ ਹੋਵੇ ਜਿਵੇਂ ਅੱਖਾਂ ਤੇ ਹੱਥਾਂ ਦਾ ਹੁੰਦਾ ਹੈ। ਦਿਲ ਤੇ ਸੱਟ ਵੱਜਦੀ ਹੈ, ਅੱਖਾਂ ਚੋਂ ਹੰਝੂ ਨਿਕਲਦੇ ਤੇ ਹੱਥ ਸਾਫ਼ ਕਰਦੇ ਆ। ਪਿਆਰ ਵੀ ਏਦਾਂ ਦਾ ਹੋਵੇ ਜਿਵੇਂ ਅੱਖਾਂ ਤੇ ਹੱਥਾਂ ਦਾ ਹੁੰਦਾ ਹੈ, ਪਰ ਪਿਆਰ ਦੀ ਖੇਡ ਹੈ। ਕਮਲ ਸਿਆਂ, ਦੱਸਿਆ ਕਰੋ ਮੁੰਡੇ ਨੂੰ, ਆਹ ਮੁੰਡਿਆਂ ਨੂੰ ਪਿਆਰ ਨਾਲ ਖੇਡੋ।
ਲੈ ਵੀ।
ਰੇਡ ਭੰਗੜਾ ਵਾਲਾ ਪਿੱਕਾ ਆ ਗਿਆ ਹੈ।
ਸਾਹਿਬ ਬੁੱਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਵਾਰ ਬਹਿਰੀਨ ਕਬੱਡੀ ਕੱਪ ਹੋਇਆ ਹੈ ਤੇ ਉੱਥੇ ਵੀ ਬੋਲਣ ਦਾ ਮਾਣ ਮਿਲਿਆ ਬਾਈ। ਸੋ ਸਾਹਿਬ ਵੀਰ ਜੀ, ਕਰੋ ਗੱਲ ਅਗਲੇ ਪਲਾਂ ਦੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਆਪਾਂ ਕੁਸ਼ਤੀ ਦੀ ਗੱਲ ਵੀ ਕਰਨੀ ਹੈ। ਲਹਿੰਬਰ ਉਸਤਾਦ ਹੁਣੀਂ ਪੁੱਜ ਚੁੱਕੇ ਨੇ, ਆਓ ਸੰਨੀ ਕਾਲਾ ਸੰਘਿਆਂ ਵਾਲਾ ਭਲਵਾਨ ਪੁੱਜਿਆ ਹੈ ਤੇ ਪੰਮਾ ਪਹਿਲਵਾਨ ਵੀ ਪੁੱਜ ਚੁੱਕਿਆ ਹੈ। ਇਹਨਾਂ ਸਾਰੇ ਭਲਵਾਨਾਂ ਦਾ ਧੰਨਵਾਦ। ਹਾਂਜੀ, ਸਾਹਿਬ ਬੁੱਟਰ ਦੇ ਪ੍ਰਾਚਾ ਜੀ।
ਦਿਲੋਂ ਧੰਨਵਾਦ ਕਰਦੇ ਆਂ। ਵਾਹਿਗੁਰੂ ਚੜ੍ਹਦੀਆਂ ਕਲਾਂ ਵਿੱਚ ਰੱਖੇ। ਫਾਰੂਕ ਅਲੀ ਸਾਡਾ ਵੀਰ ਹੈ। ਵਾਹਿਗੁਰੂ ਸਾਰੇ ਭਰਾਵਾਂ ਨੂੰ ਦਿਲੋਂ ਚੜ੍ਹਦੀਆਂ ਕਲਾਂ ਦੀਆਂ ਦੁਆਵਾਂ ਨੇ ਕਿ ਚੜ੍ਹਦੀਆਂ ਕਲਾਂ ਵਿੱਚ ਰੱਖੇ। ਉਧਰ ਢੋਲਕੀ ਆ ਗਿਆ ਹੈ ਕਿ ਨਿੱਕੀ ਹੁੰਦੀ ਮੈਂ ਰਹੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਆਓ ਸਾਡਾ ਢੋਲਕੀ ਅੰਬਰਸਰ।
ਇਸ ਦਿੱਤਾ ਹੈ।
ਉੱਥੇ ਚੋਹਲਾ ਸਾਹਿਬ ਦਾ ਮੇਲਾ ਮੇਰੇ ਪੰਜਾਬੀ ਵੀਰੋ, 1, 2, 3 ਮਾਰਚ ਵੱਡੇ ਪੱਧਰ ਤੇ ਮਨਾਇਆ ਜਾਣਾ ਹੈ। ਔਰ ਕਹਿੰਦੇ ਖੰਡਿਆਲਾ ਸੈਣੀਆਂ ਤੋਂ ਸੰਗ ਚੱਲਣਾ ਹੈ। ਮਾਰਚ ਦਾ ਮਹੀਨਾ ਚੱਲਿਆ ਆ ਰਿਹਾ ਹੈ। ਇੱਧਰ ਨਿੱਕੇ ਮੱਤੇ ਦੀ ਕਬੱਡੀ ਪਈ ਹੈ। ਲੋ ਦੇਖਾਂਗੇ ਉਧਰਲੇ ਪਾਸੇ ਜਾਂਦਿਆਂ ਹੀ ਬਣਿਆ ਕੀ ਹੈ। ਬੱਗੀ ਤਿੱਤਰੀ ਕਮਾਦੋਂ ਨਿਕਲੀ ਕਿ ਉੱਡਦੀ ਨੂੰ ਕੌਣ ਪੈ ਗਿਆ। ਆਓ ਬਿੱਲਿਆ ਹੋ ਲਾ ਕੇ ਵੇਖ ਮੁੰਡਿਆ। ਇੱਧਰ ਧੀਰਾ ਭਲਵਾਨ ਬਹਿਰੀਨ ਦੀ ਗਰਾਊਂਡ ਦੇ ਵਿੱਚ ਵੱਡੇ ਪੱਧਰ ਤੇ ਫੈਸਲੇ ਸੁਣਾਏ ਆ। ਅੱਜ ਫੈਸਲੇ ਨਾ ਕਹਿੰਦੇ ਫੈਸਲੇ ਅਧੂਰੇ ਜਿੱਤ ਦੇ ਨਾ ਰਹਿਣਗੇ। ਅੱਜ ਮਾੜੀ ਬੁੱਚੀਆਂ ਦਾ ਕਬੱਡੀ ਕੱਪ ਹੈ, ਪੜਾਕੇ ਬਣ ਕੇ। ਪ੍ਰਾਚਾ ਸਾਹਿਬ, 1 ਮਿੰਟ, 1 ਮਿੰਟ ਲੈਣਾ ਜੀ ਪਲੀਜ਼। ਔਰ ਇੱਕ ਮੁੰਡੇ ਦਾ ਮੈਂ ਦੱਸਣਾ ਭੁੱਲ ਗਿਆ ਕਿਉਂਕਿ ਮਾਈਕ ਤੇ ਹੁਣ ਆਇਆ, ਔਲਖ ਪਿੰਡ ਦੇ ਵਿੱਚ ਔਰ ਦੁਨੀਆ ਦੇ ਵਿੱਚ ਤਰਖੱਲੀ ਮਚਾਈ ਹੈ ਮੱਲ ਨੇ, ਮਾਝੂ ਔਲਖ ਭਲਵਾਨ। ਔਲਖਾਂ ਵਾਲਿਆ ਕਰੇ ਫਤਿਹ ਸਾਂਝੀ ਇੱਕ ਵਾਰੀ ਮੱਲਾ। ਆਓ ਇਧਰਲੇ ਪਾਸੇ ਨੂੰ ਸੈੱਟ ਦੇ ਵਿੱਚ ਲੱਗਾ ਹੈ ਮਾਝੂ ਭਲਵਾਨ ਜੀ। ਮਾੜਾ ਜਿਹਾ ਕਰਿਓ ਇਧਰਲੇ ਪਾਸੇ ਨੂੰ ਫਤਿਹ ਸਾਂਝੀ। ਆਹ ਮਾਝੂ ਹੈ ਜਿਹਨੇ ਦੁਨੀਆ ਦੇ ਵੱਡੇ ਮੱਲ ਐਨ ਕਹਿੰਦੇ ਹਿੱਕ ਜ਼ੋਰ ਨਾਲ ਟੱਕੇ ਹੋਏ ਆ।
ਵੱਡੇ ਮੱਲ ਮੂਧੇ ਕੀਤੇ ਆ ਮੇਰੇ ਵੀਰੋ।
ਮਾਣ ਵਾਲੀ ਗੱਲ ਹੈ, ਮੈਗਾ ਸਿਟੀ ਸਪੋਰਟਸ ਕਬੱਡੀ ਕਲੱਬ ਵੱਲੋਂ ਕੈਨੇਡਾ ਵੀ ਖੇਡਿਆ ਔਲਖਾਂ ਵਾਲਾ ਮਾਝੂ। ਆਓ ਫਿਰ ਗੇਮ ਸਟਾਰਟ ਕੀਤੀ ਹੈ। ਮਾਣ ਹੈ, 2 ਤਰੀਕ ਨੂੰ ਔਲਖਾਂ ਵਾਲੇ ਮੋਰ ਤੇ ਵੱਡਾ ਕਬੱਡੀ ਕੱਪ ਇੰਦਰਜੀਤ ਭਾਮ ਭਾਵੜੀ ਤੇ ਔਲਖਾਂ ਵਾਲਾ ਧੀਰਾ, ਉਹ ਭਰਾ ਸੱਦੇ ਪੱਤਰ ਦੇ ਰਿਹਾ ਹੈ ਕਿ ਵੱਡਾ ਕਬੱਡੀ ਕੱਪ ਜਿਹੜਾ ਆ 2 ਮਾਰਚ ਨੂੰ
ਖੇਡਿਆ ਜਾਵੇਗਾ
ਔਲਖਾਂ ਦੀ ਧਰਤੀ ਤੇ ਕਰਵਾਇਆ ਜਾਵੇਗਾ।
ਔਰ ਮਾਜੂ ਭਲਵਾਨ ਦੇ ਤਿੰਨ ਜੱਫੇ, ਹੈਪੀ USA ਵਾਲਾ ਵੀਰ ਕਹਿੰਦਾ ਕਿ ਤਿੰਨ ਜੱਫੇ 1000 ਦੇ ਹੋਣਗੇ। ਮਾਜੂ ਭਲਵਾਨ ਖਿੱਚ ਲਾ ਤਿਆਰੀਆਂ ਭਰਾ ਮੇਰਿਆ। ਪਰ ਇਧਰਲੇ ਪਾਸੇ ਆਹ ਮੁੰਡਾ ਵੀ ਬਹੁਤ ਤਿੱਖਾ ਤੇਜ਼ ਤਰਾਰ ਹੈ, ਪੱਟੀ ਵਾਲ।
ਵੱਡਾ ਪਿਆਰ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਭਰਾ ਦੇ ਕੇ ਗਿਆ, ਮਾਣ ਵਾਲੀ ਗੱਲ ਹੈ। ਆਹ ਕਬੱਡੀ ਦੇ ਵੱਡੇ ਨਾਮਵਰ ਖਿਡਾਰੀ ਪੁੱਜੇ ਹੈ, ਪਰ ਆਹ ਵੇਖਾਂਗੇ ਇੱਕ ਪਾਸੇ ਭੋਲੇ ਕੇ ਪਿੰਡ ਵਾਲਾ ਮਿੰਟਾ, ਪਰ ਦੂਜੇ ਪਾਸੇ ਭੰਗਵਾਂ ਵਾਲਾ ਸਾਧਾ।
ਲਓ, ਢੋਲਕੀ ਫੇਰ ਅੰਬਰਸਰੀਆ ਮੇਰੇ ਪੰਜਾਬੀ ਵੀਰੋ ਕਬੱਡੀ ਪਾਉਣ ਵਾਸਤੇ ਵਧ ਗਿਆ ਹੈ। ਆਓ ਪੱਟਾਂ ਤੇ ਥਾਪੀ ਮਾਰੀ ਹੈ। ਇਧਰਲੇ ਪਾਸੇ ਰਾਣੇ ਵਰਗੇ, ਬਿੱਲੇ ਵਰਗੇ, ਆਓ ਕਹਿੰਦੇ ਮੰਗਲ ਭਰਤ ਵਾਲੇ ਵਰਗੇ, ਐਨ ਕਹਿੰਦੇ ਚੋਟੀ ਦੇ ਮੱਲ ਖੇਡ ਗਰਾਊਂਡ ਦੇ ਵਿੱਚ ਐਨ ਚੀਲ ਦੀ ਕੰਧ ਬਣ ਕੇ ਖੜੇ ਆ। ਇਧਰਲੇ ਪਾਸੇ ਘੁੱਗੀ ਤੁਰਿਆ ਆਉਂਦਾ ਹੈ। ਵਾਹ, ਉਹ ਸੋਹਣਿਆ, ਇਹਦਾ ਨਾਮ ਘੁੱਗੀ ਹੈ, ਕੰਮ ਬਾਜ ਵਾਲੇ ਕਰ ਜਾਂਦਾ ਹੈ। ਲਓ ਦੇਖਾਂਗੇ ਕੀ ਬਣਦਾ। ਇੱਕ ਪਾਸੇ ਭੋਲੇ ਕੇ ਦਾ ਮੱਤਾ ਲੱਗਾ ਹੈ, ਉਰਲੇ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ, ਭਾਗਾਂ ਵਾਲੀ ਧਰਤੀ ਹੈ, ਜਿੱਥੋਂ ਦਾ ਜੋਧਾ ਭਲਵਾਨ ਲੱਗਿਆ ਹੈ। ਗੱਜਣ ਦੇ ਚਰਚੇ ਹੋਏ ਆ, ਜਦੋਂ ਲਾਗੇ ਲਾਗੇ ਇਲਾਕੇ ਨੂੰ ਟਾਹੀ ਹੈ ਤੇ ਵੱਡੇ ਮੱਲਾਂ ਦੇ ਵਿੱਚ ਨਾਮ ਆਉਂਦਾ ਹੈ। ਪਰ ਇਧਰਲੇ ਪਾਸੇ ਆਹ ਕੀ ਬਣਿਆ ਹੈ? ਵਾਹ, ਉਹ ਮੁੰਡਿਆ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਸਿੱਖੀ ਸਾਂਭੀ ਹੋਈ ਹੈ ਔਰ ਕਹਿੰਦੇ
ਸਿੰਮਾ ਨਾਮ ਆ ਮੇਰੇ ਵੀਰੋ, ਕਬੱਡੀ, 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 ਕਬੱਡੀ ਕਰਦਾ ਹੋਇਆ। ਚਾਰ ਗੱਭਰੂ ਤਿਆਰੀ ਦੇ ਵਿੱਚ, ਮੰਗਲ ਦੀਆਂ ਗੱਲਾਂ ਹੁੰਦੀਆਂ ਨੇ। ਆਹ ਦੁਨੀਆ ਦੇ ਸੁਪਰਸਟਾਰਾਂ ਦੇ ਵਿੱਚ ਨਾਂ ਵੱਡਾ, ਪਰ ਇਹਦਾ ਉੱਤੋਂ ਕੇ ਪਿੰਡ ਹੈ, ਆਪਣਾ ਬੇਟਾ ਹੁਣ ਅਸੀਂ ਅਗਲੇ ਹੀ ਆ ਵਸਿਆ ਮੇਰੇ ਵੀਰੋ। ਮੰਗਲ ਉਦੋਕੇ ਦਾ ਬੇਟਾ ਅੰਮ੍ਰਿਤ ਬੜਾ ਵਧੀਆ ਬੁਲਾਰਾ ਵੀ ਹੈ ਕਬੱਡੀ ਦਾ, ਤੇ ਉਹ ਇਟਲੀ ਰਹਿੰਦਾ ਹੈ।
ਬਾਅਦ ਅਜੇ ਭਲਵਾਨ ਕਪੂਰਥਲੀਏ ਗੱਭਰੂ ਨੂੰ ਮਿਲਦੀ ਆ ਮੱਲਾਂ। ਆਪਣੇ ਲੈ ਕੇ ਐਕਸ਼ਨਾਂ ਵਾਲਿਆਂ ਨੂੰ ਆਪਾਂ ਖੇਡ ਗਰਾਊਂਡ ਦੇ ਵਿੱਚ ਐਕਸ਼ਨਾਂ ਵਾਲੇ ਉਤਾਰੀਏ, ਕਿਧਰੇ ਜ਼ਹਿਰ, ਕਿਧਰੇ ਕਲਯੁੱਗ, ਕਿਧਰੇ ਬੰਬ, ਕਿਧਰੇ ਟੋਕਾ, ਐਨ ਕਹਿੰਦੇ ਆ ਖੇਡ ਗਰਾਊਂਡ ਦੇ ਵਿੱਚ ਦਿਖਾਈ ਦੇਣੇ ਆ। ਇਹ ਅਜੇ ਭਲਵਾਨ ਦੇ ਤਰਾਸ਼ੇ ਹੋਏ ਤੀਰ।
ਜਲਦੀ ਆ ਜਾਣਾ।
ਆਪਾਂ ਮੈਚ ਦੀ।
ਨਾਲ ਹੀ ਬੇਨਤੀ ਕਰਦੀ।
ਔਰ ਬਾਬਾ ਨੰਦਾ ਜੀ ਕਬੱਡੀ ਕਲੱਬ ਔਲਖ ਦੇ ਅੰਕ ਨੇ 34.5। ਚੀਮਾ ਖੁੱਡੀ, ਬਾਬਾ ਜੁਗਰਾਜ ਸਿੰਘ ਜੀ ਤੂਫਾਨ, ਜਿਨ੍ਹਾਂ ਦੇ ਨਾਮ ਤੇ ਬਣੀ ਹੋਈ ਖੇਡ ਕਲੱਬ ਹੈ, ਉਹ ਬਾਜੀ ਵਿਨ ਕਰ ਗਈ ਹੈ। ਅਗਲੇ ਮੈਚ ਦੇ ਵਿੱਚ ਫਾਈਨਲ 'ਚ ਗੱਲਾਂ ਹੋਣਗੀਆਂ, ਐਕਸ਼ਨਾਂ ਵਾਲੇ ਖੇਡਣਗੇ ਪਹਿਲਾਂ। ਔਰ ਇੱਧਰ ਪੰਜਾਬ ਦੀ ਧੀ ਹਰਪ੍ਰੀਤ ਕੌਰ, ਇੱਕ ਛੋਟੀ ਜਿਹੀ ਬੱਚੀ ਹੈ ਔਰ ਆਪਾਂ ਸਾਰੇ ਜਣੇ ਗੌਰ ਕਰ
ਗਰਾਊਂਡ ਕਲੀਅਰ ਕਰ ਦਈਏ।
ਬਹੁਤ ਸਾਡੇ ਬਹੁਤ ਸਤਿਕਾਰ ਦੇ ਯੋਗ ਸੁਰਜੀਤ ਸਿੰਘ ਜੀ, ਸਾਬਕਾ ਸਰਪੰਚ ਹਰਜਿੰਦਰ ਸਿੰਘ ਜੀ ਗੁਰਾਇਆ, ਤਰਨਜੀਤ ਸਿੰਘ ਜੀ ਗੁਰਾਇਆ, ਰੁਪਿੰਦਰ ਸਿੰਘ ਜੀ ਗੁਰਾਇਆ, ਸੁਰਿੰਦਰ ਸਿੰਘ ਸਪੇਨ, ਇੰਸਪੈਕਟਰ ਕੁਲਵੰਤ ਸਿੰਘ ਜੀ, ਸਭਨਾਂ ਦਾ ਧੰਨਵਾਦ ਕਰਦੇ ਹਾਂ। ਆਪਾਂ ਦੋ ਕਲਾਮ ਬਾਅਦ ਚ ਬੋਲੀਏ ਜੀ।
ਕੈਪਟਨ ਕੁਲਵੰਤ ਸਿੰਘ ਜੀ, ਇਹ ਸਾਰੇ ਹੀ ਹੋਰ ਜਿੰਨੇ ਕਮੇਟੀ ਦੇ ਸਹਿਯੋਗੀ ਮੈਂਬਰ ਹਨ, ਅੱਜ ਦੀ ਪਹਿਲੀ ਕੁਸ਼ਤੀ ਨੂੰ ਸ਼ੁਰੂ ਕਰਨ ਵਾਸਤੇ ਧੰਨ ਧੰਨ ਬਾਬਾ ਮੇਹਰ ਸਾਹਿਬ ਦੇ
thank you ਭਾਜੀ, ਇੰਨੇ ਜੋਗੇ ਜਿੰਨੇ ਜੋਗੇ ਤੁਸੀਂ ਬਣਾ ਦਿੱਤਾ ਹੈ। ਸੋ ਲੋਕਾਂ ਦਾ ਪਿਆਰ ਹੈ, ਇਹ ਲੋਕਾਂ ਦਾ ਸਤਿਕਾਰ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਧੰਨਵਾਦ ਕਰਦੇ ਹਾਂ। ਮਾੜੀ ਬੁੱਚਿਆਂ ਪਿੰਡ ਹੈ, ਜਿੱਥੋਂ ਦੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਵਾਲੀ ਪਿੰਡ ਦੀ ਕਰਨ, ਆ ਜਾ ਪੁੱਤ, ਜਲਦੀ ਆ ਜਾ, ਸ਼ਾਬਾਸ਼। ਕਰਨ ਪਹਿਲਵਾਨ ਜਲਦੀ ਪਹੁੰਚੇ। ਅੱਗੇ ਭਲਵਾਨ ਜੀ ਪੰਜ ਕੁਸ਼ਤੀਆਂ ਅਨਾਉਂਸ ਲੱਗੇ ਆ ਕਰਨ, ਤੇ ਆਪਣੀ ਤਿਆਰੀ ਕਰ ਲਓ। ਅਭੀ ਕਾਦੀਆਂ ਗੁੱਜਰਾਂ ਤੇ ਹਜੂਰ ਗੁੱਜਰ ਘੁਮਾਣ, ਇਹ ਤਿਆਰੀ ਕਰੋ ਫਟਾਫਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੁਣ ਜੀ ਅਸੀਂ ਵਲੌਗ ਦੀ ਸਮਾਪਤੀ ਕਰਨ ਲੱਗੇ ਹਾਂ ਜੀ। ਸਾਫ਼ ਸਫਾਈਆਂ ਚੱਲ ਗਈਆਂ ਤੇ ਸਾਡੇ ਪਿੰਡ ਅੱਜ ਛਿੰਝ ਸੀਗੀ, ਉਹ ਵੀ ਤੁਹਾਨੂੰ ਵਿੱਚ ਦਿਖਾਵਾਂਗੇ। ਤੇ ਗੈਸ ਪਾਈਪ ਲਾਈਨ ਵਾਲੇ ਵੀ ਵੀਰ ਆਏ ਸੀਗੇ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।